ਅਮਰੀਕਾ ਦੇ ਪੈਂਟਾਗਨ ਨੇ ਅਮਰੀਕੀ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਨੂੰ ਸ਼ਿਕਾਗੋ ਦੇ ਨੇੜੇ ਸਥਿਤ ਨੇਵੀ ਬੇਸ ਨੂੰ ਇਮੀਗ੍ਰੇਸ਼ਨ ਰੇਡਜ਼ ਦੇ ਲਈ ਬਤੌਰ ਲਾਂਚਪੈਡ ਵਰਤਣ ਦੀ ਮਨਜ਼ੂਰੀ ਦੇ ਦਿੱਤੀ ਹੈ। ਵਾਸ਼ਿੰਗਟਨ ਪੋਸਟ ਦੀ ਇੱਕ ਰਿਪੋਰਟ ਮੁਤਾਬਿਕ ਸ਼ਿਕਾਗੋ ਸ਼ਹਿਰ ਦੇ ਨੇਵਲ ਸਟੇਸ਼ਨ ਗ੍ਰੇਟ ਲੇਕਸ ਨੂੰ ਇਸ ਕਾਰਵਾਈ ਦੇ ਲਈ ਮੁੱਖ ਕੇਂਦਰ ਵਜੋਂ ਵਰਤਿਆ ਜਾਵੇਗਾ। ਇਹ ਰੇਡਜ਼ ਰਾਸ਼ਟਰਪਤੀ ਡੋਨਲਡ ਟਰੰਪ ਦੀ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦੀ ਨੀਤੀ ਦਾ ਇੱਕ ਹਿੱਸਾ ਹੈ, ਪਰ ਇਸ ਫੈਸਲੇ ਨੇ ਕਈ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦਬੋਚਣ ਦੇ ਲਈ ਅਮਰੀਕੀ ਨੇਵੀ ਫੌਜ ਦੀ ਮਦਦ ਲਈ ਜਾਵੇਗੀ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਕੁਝ ਰਿਪੋਰਟਸ ਦੇ ਮੁਤਾਬਿਕ ICE ਅਤੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਨੇ 2 ਸਤੰਬਰ ਤੋਂ ਲੈ ਕੇ 30 ਸਤੰਬਰ 2025 ਤੱਕ ਨੇਵਲ ਸਟੇਸ਼ਨ ਗ੍ਰੇਟ ਲੇਕਸ ਦੀ ਵਰਤੋਂ ਦੇ ਲਈ ਬੇਨਤੀ ਕੀਤੀ ਸੀ। ਪੈਂਟਾਗਨ ਨੇ ਇਸ ਬੇਨਤੀ ਨੂੰ ਮਨਜ਼ੂਰ ਵੀ ਕਰ ਲਿਆ, ਪਰ ਫੈਡਰਲ ਸਰਕਾਰ ਨੇ ਕਾਰਵਾਈ ਦੇ ਵੇਰਵਿਆਂ ਨੂੰ ਹਲੇ ਗੁਪਤ ਰੱਖਿਆ ਹੋਇਆ ਹੈ ਤਾਂ ਜੋ ਸਥਾਨਕ ਅਧਿਕਾਰੀ ਜਾਂ ਫਿਰ ਵਿਰੋਧੀ ਸੰਗਠਨ ਵਿਰੋਧ ਨਾ ਕਰ ਸਕਣ। ਇਸ ਬੇਸ ਤੇ ICE ਅਤੇ DHS ਅਧਿਕਾਰੀਆਂ ਦੇ ਲਈ ਦਫ਼ਤਰੀ ਸਹੂਲਤਾਂ, ਕਮਾਂਡ ਸੈਂਟਰ, ਪਾਰਕਿੰਗ ਅਤੇ ਪੋਰਟੇਬਲ ਲਾਂਡਰੀ ਯੂਨਿਟਸ ਵਰਗੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਕਾਰਵਾਈ ਦੇ ਵਿੱਚ 250 ਤੋਂ ਜ਼ਿਆਦਾ DHS ਅਧਿਕਾਰੀ ਸ਼ਾਮਿਲ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਇੱਕ ਟੈਕਟੀਕਲ ਆਪਰੇਸ਼ਨ ਸੈਂਟਰ ਤੇ ਇਨਸੀਡੈਂਟ ਕਮਾਂਡ ਪੋਸਟ ਸਥਾਪਿਤ ਕੀਤੀ ਜਾਵੇਗੀ। ਹਾਲਾਂਕਿ ਏਜੰਟ ਨੇਵੀ ਦੇ ਬੇਸ ਤੇ ਨਹੀਂ ਰਹਿ ਸਕਣਗੇ। ਨੇਵੀ ਬੇਸ ਦੀ ਵਰਤੋਂ ਸਿਰਫ ICE ਅਤੇ CBP ਅਧਿਕਾਰੀਆਂ ਤੱਕ ਸੀਮਿਤ ਨਹੀਂ ਹੈ। ਰਿਪੋਰਟਸ ਦੇ ਮੁਤਾਬਿਕ ਜੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਸੈਨਿਕ ਤੈਨਾਤੀ ਦਾ ਆਦੇਸ਼ ਦੇ ਦਿੱਤਾ ਤਾਂ ਇਹ ਬੇਸ ਨੈਸ਼ਨਲ ਗਾਰਡਜ਼ ਜਾਂ ਫਿਰ ਐਕਟਿਵ ਡਿਊਟੀ ਸੈਨਿਕਾਂ ਨੂੰ ਵੀ ਸਮਰਥਨ ਦੇ ਸਕਦਾ ਹੈ, ਜਿਵੇਂ ਇਸ ਤੋਂ ਪਹਿਲਾਂ ਅਸੀਂ ਲਾਸ ਐਂਜਲਸ ਤੇ ਵਾਸ਼ਿੰਗਟਨ DC ਦੇ ਵਿੱਚ ਦੇਖਿਆ। ਰਾਸ਼ਟਰਪਤੀ ਡੋਨਲਡ ਟਰੰਪ ਨੇ ਸ਼ਿਕਾਗੋ ਨੂੰ ਅਪਰਾਧ ਅਤੇ ਗੈਰਕਾਨੂੰਨੀ ਪ੍ਰਵਾਸ ਦੇ ਮੁੱਦੇ ਤੇ ਨਿਸ਼ਾਨਾ ਬਣਾਇਆ ਹੈ। ਉਹਨਾਂ ਨੇ ਸ਼ਿਕਾਗੋ ਨੂੰ ਅਮਰੀਕਾ ਦੀ ਮਰਡਰ ਕੈਪੀਟਲ ਕਹਿ ਕੇ ਬੁਲਾਇਆ। ਟਰੰਪ ਨੇ ਇਹ ਵੀ ਦਾਅਵਾ ਕੀਤਾ ਕਿ ਉਹ ਸਭ ਤੋਂ ਖਤਰਨਾਕ ਅਪਰਾਧੀ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਣਗੇ। ਹਾਲਾਂਕਿ ICE ਦੇ ਆਪਣੇ ਅੰਕੜੇ ਦੱਸਦੇ ਨੇ ਕਿ ਜਨਵਰੀ ਤੋਂ ਜੂਨ ਦੇ ਵਿਚਕਾਰ 1 ਲੱਖ ਤੋਂ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ 71% ਦੇ ਕਰੀਬ ਲੋਕਾਂ ਦਾ ਕੋਈ ਵੀ ਅਪਰਾਧਿਕ ਰਿਕਾਰਡ ਨਹੀਂ ਸੀ, ਜੋ ਇਸ ਗੱਲ ਦੇ ਵੱਲ ਇਸ਼ਾਰਾ ਕਰਦਾ ਹੈ ਕਿ ਇਹ ਕਾਰਵਾਈਆਂ ਸਿਰਫ ਅਪਰਾਧੀਆਂ ਤੱਕ ਸੀਮਿਤ ਨਹੀਂ ਹਨ। ਟਰੰਪ ਦੀ ਇਸ ਨੀਤੀ ਦਾ ਮੁੱਖ ਉਦੇਸ਼ ਸੈਂਚੁਰੀ ਸਿਟੀਜ਼ ਜਿਵੇਂ ਕਿ ਸ਼ਿਕਾਗੋ ਵਰਗੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣਾ ਹੈ, ਜੋ ਫੈਡਰਲ ਇਮੀਗ੍ਰੇਸ਼ਨ ਕਾਨੂੰਨਾਂ ਦੀ ਪਾਲਣਾ ਦੇ ਵਿੱਚ ਸਹਿਯੋਗ ਨਹੀਂ ਕਰਦੇ। ਸ਼ਿਕਾਗੋ ਦੀ ਸੈਂਚੁਰੀ ਸਿਟੀ ਨੀਤੀ ਫੈਡਰਲ ਅਧਿਕਾਰੀਆਂ ਨੂੰ ਸਥਾਨਕ ਪੁਲਿਸ ਦੇ ਨਾਲ ਸਹਿਯੋਗ ਕਰਨ ਤੋਂ ਰੋਕਦੀ ਹੈ, ਜਿਸ ਦੇ ਨਾਲ ਟਰੰਪ ਪ੍ਰਸ਼ਾਸਨ ਅਤੇ ਸਥਾਨਕ ਅਧਿਕਾਰੀਆਂ ਦੇ ਵਿਚਕਾਰ ਵੱਡਾ ਤਣਾਅ ਵਧਿਆ ਹੋਇਆ ਹੈ। ਇਲੀਨੋਇਸ ਦੇ ਗਵਰਨਰ ਜੇਬੀ ਪ੍ਰਿਟਜ਼ਕਰ ਨੇ ਇਸ ਯੋਜਨਾ ਦੀ ਸਖਤ ਨਿੰਦਾ ਕੀਤੀ ਹੈ। ਇਸ ਨੂੰ ਸ਼ਹਿਰਾਂ ਨੂੰ ਮਿਲਟਰਾਈਜ਼ ਕਰਨ ਅਤੇ ਚੋਣਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਦੱਸਿਆ। ਉਹਨਾਂ ਨੇ ਕਿਹਾ ਕਿ ਟਰੰਪ ਦੀ ਇਹ ਰਣਨੀਤੀ ਸ਼ਿਕਾਗੋ ਦੇ ਵਿੱਚ ਕਾਨੂੰਨ ਅਤੇ ਵਿਵਸਥਾ ਦੇ ਲਈ ਨਹੀਂ, ਸਗੋਂ ਆਪਣੇ ਸਿਆਸੀ ਉਦੇਸ਼ਾਂ ਦੇ ਲਈ ਕੀਤੀ ਜਾ ਰਹੀ ਹੈ। ਇਹ ਕਾਰਵਾਈ ਟਰੰਪ ਪ੍ਰਸ਼ਾਸਨ ਦੀ ਵਿਆਪਕ ਇਮੀਗ੍ਰੇਸ਼ਨ ਨੀਤੀ ਦਾ ਇੱਕ ਹਿੱਸਾ ਹੈ, ਜਿਸ ਦੇ ਵਿੱਚ ਪਹਿਲਾਂ ਲਾਸ ਐਂਜਲਸ ਤੇ ਵਾਸ਼ਿੰਗਟਨ DC ਦੇ ਵਿੱਚ ਅਜਿਹੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਅਤੇ ਹੁਣ ਵਾਰੀ ਸ਼ਿਕਾਗੋ ਸ਼ਹਿਰ ਦੀ ਹੈ, ਜਿੱਥੇ ਟਰੰਪ ਫੌਜ ਦੀ ਤੈਨਾਤੀ ਕਰਕੇ ਸਾਰੇ ਸ਼ਹਿਰ ਨੂੰ ਫੈਡਰਲ ਕੰਟਰੋਲ ਦੇ ਵਿੱਚ ਲਿਆਉਣਾ ਚਾਹੁੰਦੇ ਨੇ, ਤਾਂ ਜੋ ਸ਼ਹਿਰ ਅਪਰਾਧੀਆਂ ਦੇ ਨਾਲ-ਨਾਲ ਗੈਰ-ਕਾਨੂੰਨੀ ਪ੍ਰਵਾਸੀਆਂ ਦੇ ਨਾਲ ਮੁਕਤ ਹੋ ਸਕੇ। ਨੇਵੀ ਸਟੇਸ਼ਨ ਗ੍ਰੇਟ ਲੇਕਸ ਦੀ ਵਰਤੋਂ ICE raids ਦੇ ਲਈ ਕਰਨਾ ਟਰੰਪ ਪ੍ਰਸ਼ਾਸਨ ਦੀ ਸਖਤ immigration ਨੀਤੀਆਂ ਦਾ ਇੱਕ ਸਪਸ਼ਟ ਸੰਕੇਤ ਹੈ। ਇਹ ਕਾਰਵਾਈ ਫੈਡਰਲ ਤੇ ਸਥਾਨਕ ਅਧਿਕਾਰੀਆਂ ਦੇ ਵਿਚਕਾਰ ਤਣਾਅ ਨੂੰ ਹੋਰ ਜ਼ਿਆਦਾ ਵਧਾ ਸਕਦੀ ਹੈ। ਸ਼ਿਕਾਗੋ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਸੈਨਿਕਾਂ ਦੀ ਤੈਨਾਤੀ ਲੋਕਾਂ ਦੇ ਨਾਲ-ਨਾਲ ਸ਼ਹਿਰ ਦੇ ਆਪਣੇ ਸਿਆਸੀ ਆਗੂਆਂ ਦੇ ਵਿਚਕਾਰ ਗੁੱਸੇ ਦੀ ਲਹਿਰ ਖੜ੍ਹੀ ਕਰ ਚੁੱਕੀ ਹੈ। ਸ਼ਹਿਰ ਦੇ ਲੋਕਾਂ ਨੇ ਜੰਮ ਕੇ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ ਹੈ, ਪਰ ਜਿਵੇਂ ਟਰੰਪ ਸਰਕਾਰ ਲਗਾਤਾਰ ਅਮਰੀਕਾ ਦੀ ਫੌਜ ਦਾ ਇਸਤੇਮਾਲ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਰ ਰਹੀ ਹੈ, ਤਾਂ ਲੋਕਾਂ ਦਾ ਡਰਨਾ ਤਾਂ ਬਣਦਾ ਹੈ।